ਪਾਰਾ ਸੀ ਪਲਾਊ ਗੜ, ਰੂਪਾ ਕੇ ਰੂਪਾ ਕੈਸੀ ਰਾਮਪੁਰ। ਇੱਥੇ ਰੂਪਾ ਪਾਠ ਹੈ ਬਣਾਇਆ ਹੋਇਆ ਜਾਂ ਪਹਿਲਾਂ ਹੀ ਹੈ? ਬਸ ਠੀਕ ਹੈ। ਰੂਪਾ ਕੈਸੀ ਰਾਮਪੁਰ, ਸੋਰਾ ਸੀ ਸੁਰੰਗਾਬਾਦ, ਨੀਕੇ ਨੀਕੇ ਰਹੀ ਝੂਲ ਕੇ। ਚੰਪਾ ਸੀ ਚੰਦੇਰੀ ਕੋਟ, ਚਾਂਦਨੀ ਸੀ ਚਾਂਦਾ ਗੜ, ਕੀਰਤ ਤਿਹਾਰੀ ਰਹੀ ਮਾਲਤੀ ਸੀ ਫੂਲ ਕੇ। ਫਟਕ ਸੀ ਕੈਲਾਸ ਕਮਾਊ ਗੜ ਕਾਂਸੀਪੁਰ, ਸੀਸਾ ਸੀ ਸੁਰੰਗਾਬਾਦ, ਨੀਕੇ ਸੋਹੀਅਤ ਹੈ। ਹਿਮਾ ਸੀ ਹਿਮਾਲੈ, ਹਰ ਹਾਰ ਸੀ ਹਲੱਬਾ ਨੇਰ। ਹੰਸ ਕੈਸੀ ਹਾਜੀਪੁਰ, ਦੇਖੇ ਮੋਹੀਅਤ ਹੈ। ਚੰਦਨ ਸੀ ਚੰਪਾਵਤੀ, ਚੰਦਰਮਾ ਸੀ ਚੰਦਰਾਗਿਰ, ਚਾਂਦਨੀ ਸੀ ਚਾਂਦਾ ਗੜ, ਜੋਨ ਜੋਹੀਅਤ ਹੈ। ਗੰਗਾ ਸਮ ਗੰਗ ਧਾਰ, ਬਕਾਨ ਸੀ ਬਲੰਦਾਬਾਦ, ਕੀਰਤ ਤਿਹਾਰੀ ਕੀ ਉਜਿਆਰੀ ਸੋਹੀਅਤ ਹੈ। ਫਰਾਸੀ ਫਰੰਗੀ ਫਰਾਂਸੀ ਫਰਾਸੀਸ ਕੇ ਦੁਰੰਗੀ, ਮਕਰਾਨ ਕੇ ਮਰਦੰਗੀ, ਤੇਰੇ ਗੀਤ ਗਾਈਅਤ ਹੈ। ਭਖਰੀ ਕੰਧਾਰੀ ਗੋਖ, ਗਖਰੀ ਗਰਦੇਜਾਚਾਰੀ, ਪੌਨ ਕੇ ਆਹਾਰੀ ਤੇਰੋ ਨਾਮ ਧਿਆਈਅਤ ਹੈ। ਪੂਰਬੀ ਪਲਾਉ ਕਾਮ ਰੂਪਿਓ ਕਮਾਊ। ਹਾਂਜੀ ਹਾਂ, ਪੂਰਬ ਪਲਾਉ, ਪੂਰਬੀ ਤਾਂ ਨਹੀਂ ਤੁਹਾਡੇ? ਅੱਛਾ। ਪੂਰਬ ਪਲਾਉ ਕਾਮ ਰੂਪ ਕਮਾਊ, ਸਰਬ ਠੌਰ ਮੈਂ ਬਰਾਜੇ ਜਹਾਂ ਜਹਾਂ ਜਾਈਅਤ ਹੈ। ਪੂਰਨ ਪ੍ਰਤਾਪੀ ਜੰਤਰ ਮੰਤਰ ਤੇ ਅਤਾਪੀ ਨਾਥ, ਕੀਰਤ ਤਿਹਾਰੀ ਕੋ ਨ ਪਾਰ ਪਾਈਅਤ ਹੈ। ਤੁੈ ਪ੍ਰਸਾਦ ਪਾਦੜੀ ਛੰਦ, ਅਦਵੈ ਅਨਾਸ ਆਜਨ ਆਸਣ ਅਡੋਲ, ਅਦਵੈ ਅਨੰਤ ਉਪਮਾ ਤੋਲ, ਅਛੈ ਸਰੂਪ ਵਿਅਕਤ ਨਾਥ, ਆਜਾਨ ਬਾਹੋ ਸਰਬਾ ਪ੍ਰਮਾਤ। ਜੈ ਤੈ ਮਹੀਪ ਬਨ ਤਨ ਪ੍ਰਫੁੱਲ, ਸੋਭਾ ਬਸੰਤ ਜੈ ਤੈ ਪਰਡੁੱਲ। ਬਨ ਤਨ ਦੁਰੰਤ ਖਗ ਮਿਰਗ ਮਹਾਨ, ਜੈ ਤੈ ਪ੍ਰਫੁੱਲ ਸੁੰਦਰ ਸੁਜਾਨ। ਫੁੱਲ ਤੰਗ ਪ੍ਰਫੁੱਲ ਲਹਿ ਲਹਿ ਤਮੋਰ, ਸਿਰ ਢੁਰੈ ਜਾਨ ਮਨ ਮਥਾ ਚੌਰ। ਕੁਦਰਤ ਕਮਾਲ ਰਾਜ ਕਰਹੀ ਕਰਨਾ ਨਿਧਾਨ। ਹਾਂਜੀ
ਚੋਰ ਕਿ ਚੋਰ?
ਹਾਂਜੀ,
ਚੋਰ ਚੌਰ, ਚੋਰ ਲਿਖਿਆ ਜੀ।
ਚੋਰ ਹੈ ਇਹ, ਚੋਰ ਨੂੰ ਚੌਰ ਕਰ ਲਓ ਮਹਾਰਾਜ, ਇਹ ਕਰੌੜਾ ਬਣਾ ਲਓ, ਬਸ ਇੰਨਾ ਹੀ ਹੈ। ਹਾਂਜੀ, ਕਿਹੜਾ ਕਿੱਥੇ ਗਏ ਹੈਂ? ਅੱਛਾ, ਲਹਿ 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 ਅੱਡ ਲਹਿਤ ਇਕੱਠਾ, ਤਮੋਰ ਨਹੀਂ ਕਹਿਣਾ, ਲਹਿ ਲਹਿਤ ਮੋਰ।
ਸਿਰ ਢੁਰੈ ਜਾਨ ਮਨ ਮਥੈ ਚੌਰ। ਮਨ ਮਥ ਕਾਮ ਦਾ ਨਾਂ, ਕਾਮ ਦਾ ਬਹੁਤ ਹੀ ਉੱਜਲ ਮੰਨਿਆ ਸਰੂਪ ਹੈ ਜਿਹੜਾ, ਜਾਣੀ ਚੌਰ ਇਤਨਾ ਉੱਜਲ ਹੈ ਜਿਹੜਾ ਆਪ ਦੇ ਉੱਤੇ ਝੂਲ ਰਿਹਾ ਉਹਦੇ ਨਾਲੋਂ ਵੀ ਉੱਜਲ ਸਮਝੋ, ਸਿਰ ਦੇ ਉੱਤੇ ਝੂਲਦਾ। ਕੁਦਰਤ ਕਮਾਲ ਰਾਜਿਕ ਰਹੀਮ, ਕਰਨਾ ਨਿਧਾਨ ਕਾਮਲ ਕਰੀਮ। ਜਹ ਤੈ ਬਲੋਕ ਤਹ ਤੈ ਪਰਸੋ, ਆਜਾਨ ਬਾ ਅਮਤੋਜ ਮੋਹ। ਰੋਸੰ ਬੈਰਹ ਬੇਰਹਿਤ ਕਰਨਾ ਨਿਧਾਨ, ਜਹ ਤੈ ਪ੍ਰਫੁੱਲ ਸੁੰਦਰ ਸੁਜਾਨ। ਬਨ ਤਨ ਮਹੀਪ ਜਲ ਥਲ ਮਹਾਨ, ਜਹ ਤੈ ਪਰਸੋ ਕਰਨਾ ਨਿਧਾਨ। ਜਗ ਮਗਤ ਤੇਜ ਪੂਰਨ ਪ੍ਰਤਾਪ, ਅੰਬਰ ਜ਼ਮੀਨ ਜੇ ਜਪਤ ਜਾਪ।